ਜੋ ਜਨ ਤੁਮਰੀ ਭਗਤੀ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ।
ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜਿਹੜੇ ਤੇਰੀ ਭਗਤੀ ਕਰਦੇ ਨੇ ਉਹਨਾਂ ਦੇ ਕਾਜ ਸਵਾਰ ਦਿੰਦੇ। ਇਹ ਕਾਜ ਔਰ ਕੰਮ, ਕਾਰਜ ਔਰ ਕਾਜ ਇੱਕੋ ਹੀ ਗੱਲ ਹੈ। ਕੰਮ ਔਰ ਕਾਰਜ ਦੇ ਵਿੱਚ ਫਰਕ ਹੈ। ਕੰਮ ਹੁੰਦੇ ਨੇ ਸੰਸਾਰੀ, ਹੱਥ ਪੈਰ ਨਾਲ ਕਰਨ ਵਾਲੇ ਕੰਮ ਨੇ, ਮਨ ਚਿੱਤ ਨਾਲ ਕਰਨ ਵਾਲਾ ਕਾਜ ਹੁੰਦਾ ਹੈ। ਸੰਤਾਂ ਦੇ ਕਾਰਜ ਆਪ ਖਲੋਆ, ਉੱਥੇ ਕਾਰਜ ਹੈ। ਸੰਤ ਕਾਰਜ ਕਰਦੇ ਨੇ, ਕੰਮ ਨਹੀਂ ਕਰਦੇ। ਕੰਮ ਹੱਥ ਪੈਰ ਨਾਲ ਕਰਦੇ ਨੇ। ਸੰਤ ਨਹੀਂ ਕੰਮ ਕਰਦੇ, ਕੰਮ ਉਹਨਾਂ ਦਾ ਸਰੀਰ ਕਰਦਾ। ਸਰੀਰ ਆਪਣੇ ਵਾਸਤੇ ਕਰਦਾ, ਸੰਤ ਆਪਣੇ ਵਾਸਤੇ ਕਰਦਾ। ਕਾਰਜ ਹੈਗਾ ਇੱਕੋ ਹੀ ਹੈ, ਕਾਰਜ ਇੱਕ ਹੈ, ਕਾਜ ਇੱਕੋ ਹੀ ਹੈ। ਕੰਮ ਕਿੰਨੇ ਨੇ? ਕੰਮ ਇੰਨੇ ਨੇ, ਕੋਈ ਅੰਤੇ ਕੋਈ ਨਹੀਂ। ਕੰਮ ਤਾਂ ਮੁੱਕਦਾ ਹੀ ਨਹੀਂ। ਕਾਰਜ ਇੱਕ ਹੈ, ਉਹ ਅਸੀਂ ਉਹਦੇ ਵੱਲ ਧਿਆਨ ਨਹੀਂ ਦਿੰਦੇ ਤੇ ਕੰਮ ਕਰੀ ਜਾਂਦੇ, ਉਹ ਮੁੱਕਦੇ ਨਹੀਂ। ਕਾਰਜ ਇੱਕੋ ਹੀ ਹੈ। ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ। ਇੱਕੋ ਕਾਜ ਹੈ, ਉਹੀ ਨਹੀਂ ਪੂਰਾ ਹੋਇਆ ਹੁੰਦਾ ਜਿੰਨਾ ਚਿਰ ਮੇਰੀ ਮੇਰੀ ਕਰਦਾ। ਤਬ ਲਗ ਕਾਜ ਏਕ ਨਾ ਸਰੈ, ਉਹ ਵੀ ਸਿਰੇ ਨਹੀਂ ਚੜ੍ਹਿਆ। ਕਾਜ ਤਾਂ ਹੈ ਇੱਕ, ਕੰਮ ਸਾਰੇ ਹੀ ਨੇ। ਅਸੀਂ ਕਾਰਜ ਆਨੰਦ ਕਾਰਜ ਨੂੰ ਵੀ ਕਾਰਜ ਕਹਿ ਦਿੱਤਾ ਤੇ ਫਿਰ ਸਾਰਾ ਸਿਆਪਾ ਤਾਂ ਪੈਣਾ ਹੀ ਸੀ। ਬੋਲੀ ਉਹ ਬਦਲਤੀ। ਕਾਜ ਕੀ ਹੈ? ਜਿਹੜਾ ਕੰਮ ਕਰਨ ਆਏ ਹਾਂ ਅਸੀਂ, ਉਹ ਨਾਮ ਲੈਣ ਆਏ ਹਾਂ, ਨਾਮ ਜਪਣ ਆਏ ਹਾਂ, ਰੰਗ 'ਚ ਰੰਗਣ ਆਏ ਹਾਂ। ਕਾਜ ਕਹਿ ਰਿਹਾ ਉਹ ਕਾਰਜ।
ਇਹੀ ਪਾੜੀ ਬਾਟ ਹੈ ਜੀ।
ਭਾਸ਼ਾ ਬਦਲ ਲਈ, ਬਾਟ ਪੜ ਗਈ। ਹੁਣ ਉਹ ਕਹਿੰਦਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਕੰਮ ਨਹੀਂ ਸਵਾਰਦਾ। ਹੁਣ ਜਿੰਨੇ ਵੀ ਇਹਨਾਂ ਨੇ ਸਾਖੀਆਂ ਬਣਾਈਆਂ ਨੇ, ਉਹ ਕੰਮ ਸਵਾਰਦੀਆਂ ਨੇ, ਕਾਜ ਸਵਾਰਨ ਦੀ ਕੋਈ ਨਹੀਂ।
ਗਾਇਬ ਕਰਦਾ, ਕਾਜ ਹੀ ਖਰਾਬ ਗਾਇਬ ਹੀ ਕਰਤਾ।
ਕੰਮ ਸਵਾਰਨ ਦੀਆਂ ਸਾਖੀਆਂ ਨੇ, ਕਾਜ ਦੀ ਨਹੀਂ ਹੈ ਸਾਖੀ। ਫੜੇ ਤਾਂ ਜਾਣੇ ਹੀ ਨੇ, ਇਹਨਾਂ ਨੂੰ ਕਿਹੜਾ ਅਕਲ ਹੈ ਇੰਨੀ ਵੀ ਕਾਜ ਔਰ ਕੰਮ 'ਚ ਕੀ ਫਰਕ ਹੁੰਦਾ। ਕੰਮ ਔਰ ਕਾਜ ਦਾ ਫਰਕ ਹੀ ਨਹੀਂ ਪਤਾ। ਜਿਹਨਾਂ ਨੂੰ ਭਾਸ਼ਾ ਦੀ ਸਮਝ ਨਹੀਂ, ਉਹਨਾਂ ਦਾ ਫੜੇ ਜਾਣਾ ਹੀ ਜਾਣਾ। ਬੋਲਣ 'ਚ ਵਿਵੇਕ ਹੈ। ਤਿਨ ਕੇ ਕਾਜ ਸਵਾਰਦਾ, ਕੰਮ ਨਹੀਂ ਸਵਾਰਦਾ ਕੋਈ। ਧੰਨੇ ਦੇ ਨੱਕੇ ਨਹੀਂ ਛੱਡਦਾ। ਉਹ ਕਹਿੰਦੇ ਨੱਕੇ ਛੱਡਦਾ ਸੀ ਧੰਨੇ ਦੇ। ਉਹ ਤਾਂ ਨੱਕੇ ਹੀ, ਉਹਨਾਂ ਖਾਤਰ ਨੱਕੇ ਹੀ ਕਾਜ ਹੈ।
ਉਹ ਤਾਂ ਕੰਮ ਸੀ, ਹੱਥ ਪੈਰ ਨਾ ਹੋਣ ਵਾਲਾ। ਕਾਜ ਸਵਾਰਤਾ ਹੈ ਉਹ। ਧੰਨਾ ਕਹਿੰਦਾ ਕਾਜ ਸਵਾਰਤਾ, ਸੰਤਾਂ ਨੇ ਸਾਖੀ ਬਣਾ ਲਈ, ਕੇ ਛੱਡਦਾ ਸੀ ਧੰਨੇ ਦੇ। ਐਡਾ ਜਾਣਬੁੱਝ ਕੇ ਗਲਤ ਪ੍ਰਚਾਰ ਕੀਤਾ ਹੈ ਉਹਨਾਂ ਨੇ। ਇਹ ਸਾਰੇ ਜ਼ਿਆਦਾ ਪਾਕਿਸਤਾਨੀ ਦੀ ਸੇਵਾ ਪੰਥੀ ਤੇ ਸਾਰੇ ਸਾਰੇ ਹਿੰਦੂ ਸੀ, ਸਾਰੇ ਮੀਣੇ ਸੀ, ਮੀਣਿਆਂ ਦੇ ਬੰਦੇ, ਸ੍ਰੀ ਚੰਦ ਦੇ ਬੰਦੇ ਸੀ, ਇਹ ਆ ਕਾਸ਼ੀ ਵਾਲਿਆਂ ਦੇ ਬੰਦੇ। ਐਸੇ ਬੰਦੇ ਛੱਡੇ, ਸਾਰਾ ਕੁਝ ਪਲਟ ਕੇ ਰੱਖਤਾ। ਇਹ ਕੁਝ ਕਰਦੇ ਰਹੇ ਨੇ। ਹੁਣ ਕਹਿੰਦੇ ਸਾਨੂੰ ਹਿੰਦੂ ਨਾ ਕਹੋ। ਹਿੰਦੂਆਂ ਦਾ ਥੋੜਾ ਸਾਰੇ ਲੱਛਣ ਹਿੰਦੂਆਂ ਵਾਲੇ ਨੇ। ਹਿੰਦੂ ਕੇਸਾਧਾਰੀ ਹਿੰਦੂ ਹੈ ਤੁਸੀਂ। ਕਾਜ ਔਰ ਕੰਮ ਦਾ ਨਹੀਂ ਜੇ ਪਤਾ ਤਾਂ ਹਿੰਦੂ ਨੇ। ਜੇ ਕੰਮ ਔਰ ਕਾਜ ਇੱਕ ਫਿਰ ਹਿੰਦੂ ਹੋ ਤੁਸੀਂ। ਜੇ ਕਾਜ ਅੱਡ ਕੰਮ ਅੱਡ ਫਿਰ ਸਿੱਖ ਹੋ। ਜੇ ਕਾਜ ਦਾ ਨਹੀਂ ਪਤਾ ਕਾਜ ਕੀ ਹੁੰਦਾ ਹੈ, ਫਿਰ ਹਿੰਦੂ। ਸਿੱਖ ਹੋਵੇ ਜਿਹਨੂੰ ਕਾਜ ਔਰ ਕੰਮ ਦੇ ਫਰਕ ਦਾ ਪਤਾ। Sikhi, ਕਿਉਂਕਿ Sikhi ਤਾਂ ਸਿੱਖਿਆ, Sikhi ਸਿੱਖਿਆ ਹੈ। Gurbani ਦੀ ਸਿੱਖਿਆ ਦੇ ਵਿੱਚ ਕਾਜ ਕਿਹਨੂੰ ਕਹਿੰਦੇ ਨੇ, ਕੰਮ ਕਿਹਨੂੰ ਕਹਿੰਦੇ ਨੇ, ਜੇ ਇਹਦਾ ਪਤਾ ਨਹੀਂ ਫਿਰ ਕੇਸਾਧਾਰੀ ਹਿੰਦੂ।